ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਆ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ ਤੇ ਪੇਮੈਂਟ ਆਨਲਾਈਨ ਪਾਉਣੀ ਆ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਪਰ ਇੱਕ ਰਿਕੁਐਸਟ ਹੈ ਕਿ ਆਪਣੇ ਪੋਸਟਮੈਨ ਦਾ ਮੋਬਾਈਲ ਨੰਬਰ ਜ਼ਰੂਰ ਲੈ ਕੇ ਰੱਖਿਓ, ਠੀਕ ਹੈ ਜੀ, ਤਾਂ ਕਿ ਤੁਸੀਂ ਟਾਈਮ ਟੂ ਟਾਈਮ ਉਹਨੂੰ ਫੋਨ ਕਰਕੇ ਪੁੱਛਦੇ ਰਹੋ। ਲਓ ਜੀ, ਹਫਤਾ ਕੁ ਵੈਸੇ ਵੇਟ ਕਰ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਇਨਕੁਆਇਰੀ ਕਰ ਲਿਆ ਕਰੋ। ਲਓ ਜੀ, ਅੱਜ ਆਪਾਂ ਤੁਹਾਨੂੰ ਜਿਹੜੇ ਦਿਖਾਉਣੇ ਆ, ਦੇਖੋ ਢੇਰ ਸਾਰੇ ਸੂਟ ਪਏ ਨੇ ਇੱਧਰ, ਤੇ ਬਾਕੀ ਆਪਾਂ ਦਿਖਾਵਾਂਗੇ ਕੋਟਰਾਈਜ਼ ਦੇ ਸੂਟ, ਉਹ ਏਕੇ ਟੈਕਸ ਦੇ ਰਹਿਣਗੇ। ਲਓ ਜੀ, ਸ਼ੁਰੂ ਕਰਦੇ ਹਾਂ। ਔਰ ਜਿਹੜਾ ਕੋਟਰਾਈਜ਼ ਹੋਊਗਾ, ਲਗਜ਼ਰੀ ਕੋਟਰਾਈਜ਼ ਹੋਊਗਾ, ਬਹੁਤ ਸੁਪੀਰੀਅਰ ਕੁਆਲਿਟੀ ਵਾਲਾ ਕੋਟਰਾਈਜ਼ ਹੋਊਗਾ ਔਰ ਉਹ ਥਾਨ ਦੇ ਵਿੱਚ ਹੋਊਗਾ, ਦੋ ਦੋ ਸੂਟ ਹੋਣਗੇ ਹਰੇਕ ਥਾਨ 'ਚ। ਚਲੋ ਸ਼ੁਰੂ ਕਰਦੇ ਹਾਂ ਫਿਰ ਆਪਾਂ ਸਭ ਤੋਂ ਪਹਿਲਾਂ ਕੋਟਰਾਈਜ਼ ਦੇ ਸੂਟਾਂ ਨਾਲ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਆਪਾਂ ਪਹਿਲੇ ਸੂਟ ਤੋਂ। ਕੋਟਰਾਈਜ਼ ਦੇ ਸੂਟ ਰਹਿਣਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਕੋਟਰਾਈਜ਼ ਜਿਹੜੀ ਐਨ ਪੂਰੀ ਸਿਰੇ ਦੀ ਆਊਗੀ, ਬਿਲਕੁਲ ਜਿਹੜੀ ਪਤਲੀ ਵਾਲੀ ਕੋਟਰਾਈਜ਼ ਨਹੀਂ ਹੁੰਦੀ, ਉਹ ਵਾਲੀ ਕੋਟਰਾਈਜ਼ ਆਊਗੀ। ਇਹ ਨਹੀਂ ਹੈ ਕਿ ਮੋਟੀ ਜੀ ਕੋਟਰਾਈਜ਼ ਹੋਊਗੀ।
ਆ ਰੰਗ ਵੀ ਸਹੀ ਲੱਗਦਾ।
ਲਗਭਗ ਕਲਰ ਸਹੀ ਆ ਰਿਹਾ ਔਰ ਇੰਨੀ ਵਧੀਆ ਸਮੂਥਨੈਸ ਹੈਗੀ ਹੈ ਇਹਦੇ ਵਿੱਚ ਕੱਪੜੇ 'ਚ।
ਇਹ ਹੁਣ ਸਹੀ ਹੈ, ਇੱਥੇ ਜਮਾਂ ਸਹੀ ਹੈ ਰੰਗ ਪੂਰਾ ਫੁੱਲ।
ਲਓ ਜੀ, ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ, ਪੂਰਾ ਐਨ ਸ਼ਾਈਨ ਕਰਦਾ, ਲਗਜ਼ਰੀ ਕੋਟਰਾਈਜ਼ ਹੈ ਜੀ ਇਹ, ਲਗਜ਼ਰੀ, ਠੀਕ ਹੈ ਜੀ। ਤੁਸੀਂ ਸਮਝਦੇ ਹੋਵੋਗੇ ਕਿ ਇਹ ਵਾਲਾ ਜਿਹੜਾ ਸਟੱਫ ਹੁੰਦਾ ਬਹੁਤ ਖੂਬਸੂਰਤ ਹੁੰਦਾ ਔਰ ਨੈਗੇਟਿਵ ਪ੍ਰਿੰਟ ਦੀ ਨਾਲ ਰਹੂਗੀ ਇਹ ਵਾਲੀ ਸਲਵਾਰ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਨਾ ਤਾਂ ਇਹ ਅਨੀਅਨ ਕਲਰ ਹੈ, ਨਾ ਇਹ ਮੌਬ ਕਲਰ ਹੈ, ਪਿਆਰਾ ਜਿਹਾ ਕਲਰ ਹੈਗਾ ਇਹ। ਤੇ ਪ੍ਰਾਈਸ ਬਹੁਤ ਘੱਟ ਰਹੂਗੀ ਜੀ, ਸਿਰਫ 1050 ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਕੋਟਰਾਈਜ਼ ਆ ਜੂਗੀ।
ਸਹੀ ਆਈ ਜਾਂਦਾ।
ਬਹੁਤ ਖੂਬਸੂਰਤ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ।
ਇਹਨੇ ਨਾਲ ਦੀ ਨਾਲ ਇੱਧਰ ਖੜੇ ਕਰਦੇ।
ਲਓ ਜੀ, ਅਗਲਾ ਸੂਟ ਦੇਖੋ, ਕਲਰ ਬਹੁਤ ਸੋਹਣਾ ਅਗਲੇ ਸੂਟ ਦਾ ਵੀ। ਇਹ ਹੈਗੀ ਸਲਵਾਰ ਨੈਗੇਟਿਵ ਪ੍ਰਿੰਟ ਦੀ ਤੇ ਨਾਲ ਇਹ ਵਾਲੀ ਸ਼ਰਟ ਮਿਲੂਗੀ। ਬੀਬੀ ਹਸਾਈ ਜਾ ਰਹੀ ਹੈ ਮੈਨੂੰ, ਤੁਸੀਂ ਕਹੋਗੇ ਹੱਸੀ ਜਾਂਦੀਆਂ ਨੇ। ਆ ਲਓ ਜੀ, ਇਹ ਹੈਗਾ ਸ਼ਰਟ, ਬਹੁਤ ਪਿਆਰਾ ਜਿਹਾ ਕਲਰ ਕੋਟਰਾਈਜ਼ ਦੇ ਵਿੱਚ।
ਆ ਰੰਗ ਸਹੀ ਹੈ ਦੱਸ ਫੇਰ।
ਹਾਂ, ਕਲਰ ਬਹੁਤ ਸੋਹਣਾ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਡਿਫਰੈਂਟ ਜਿਹੇ ਕਲਰ ਹੈਗੇ ਨੇ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਲਓ ਹੁਣ ਆਪਾਂ ਤੁਹਾਨੂੰ ਅਗਲਾ ਇਸੇ ਦਾ ਹੀ ਕਲਰ ਦਿਖਾਉਂਗੀ ਹਜੇ ਮੈਂ ਤੁਹਾਨੂੰ। ਇਹਦਾ ਕਲਰ ਹੈਗਾ, ਇਹ ਵਾਲਾ ਕਲਰ ਤੁਹਾਨੂੰ ਕਰੀਮ ਕਲਰ ਦੇ ਵਿੱਚ ਮਿਲੂਗਾ ਔਰ ਜਿਹੜਾ ਪ੍ਰਿੰਟ ਹੈਗਾ ਉਹ ਬੜਾ ਕਲਰਫੁਲ ਜਿਹਾ ਸੋਹਣਾ ਲੱਗਦਾ, ਖਿੜਿਆ ਖਿੜਿਆ ਜਿਹਾ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਕੋਟਰਾਈਜ਼ ਦੀ ਸਲਵਾਰ ਹੋਊਗੀ ਔਰ ਕੋਟਰਾਈਜ਼ ਦਾ ਹੀ ਸ਼ਰਟ ਮਿਲੂਗਾ। ਔਰ ਬਿਲਕੁਲ ਇਹ ਨਹੀਂ ਹੈ ਕਿ ਬਹੁਤ ਥਿੱਕ ਬਹੁਤ ਮੋਟਾ ਕੱਪੜਾ ਹੋਊਗਾ, ਬਹੁਤ ਸਮੂਥ ਬਹੁਤ ਸੋਹਣਾ ਕੱਪੜਾ ਮਿਲੂਗਾ। 1050 ਦੇ ਵਿੱਚ ਇਹ ਕੋਟਰਾਈਜ਼ ਦਾ ਸੂਟ ਤੁਹਾਡੇ ਕੋਲੇ ਆ ਜਾਊਗਾ, ਲਗਜ਼ਰੀ ਕੋਟਰਾਈਜ਼, ਠੀਕ ਹੈ ਜੀ। ਲਓ ਜੀ, ਅਗਲਾ ਦੇਖੋ, ਇਹ ਥੋੜਾ ਜਿਹਾ ਸਕਿਨ ਵੱਲ ਨੂੰ ਹੋ ਗਿਆ ਔਰ ਨਾ ਸ਼ਾਈਨ ਕਰਦਾ ਕੱਪੜਾ, ਇਹ ਤੁਸੀਂ ਨੋਟ ਕਰ ਲਿਓ ਗੱਲ, ਠੀਕ ਹੈ। ਡੱਲ ਕੱਪੜਾ ਨਹੀਂ ਹੈਗਾ, ਜਿਹੜਾ ਜਿਵੇਂ ਲਗਜ਼ਰੀ ਪਸ਼ਮੀਨਾ ਹੁੰਦਾ ਹੈ ਬਹੁਤ ਸੋਹਣਾ ਸ਼ਾਈਨ ਕਰਦਾ, ਉਸੇ ਤਰ੍ਹਾਂ ਹੀ ਇਹ ਵਾਲਾ ਹੈਗਾ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਨੈਗੇਟਿਵ ਪ੍ਰਿੰਟ ਦੀਆਂ ਸਲਵਾਰਾਂ ਰਹਿਣਗੀਆਂ ਜੀ, ਨਾਲ ਇਹਨਾਂ ਦੇ ਮੈਚਿੰਗ ਦੇ ਵਿੱਚ ਸੂਟ ਮਿਲੂਗਾ। ਜਿਹੜਾ ਮਰਜ਼ੀ ਸੂਟ ਲੈ ਲਓ, 1050 ਦੇ ਵਿੱਚ ਆਊਗਾ। ਸਕਿਨ ਗੋਲਡਨ ਜਿਹਾ ਕਲਰ ਹੈਗਾ, ਸੋਹਣਾ ਜਿਹਾ ਕਲਰ ਹੈਗਾ, ਡੱਲ ਕਲਰ ਕੋਈ ਨਹੀਂ ਆਊਗਾ।
ਲਓ ਜੀ, ਅਗਲਾ ਦੇਖੋ ਤੁਸੀਂ ਹੁਣ। ਅਗਲਾ ਆਪਾਂ ਆਹ ਲਓ, ਪਿਸਤਾ ਗ੍ਰੀਨ ਜਿਹਾ ਕਲਰ ਹੈਗਾ। ਜੇ ਕਿਸੇ ਨੂੰ ਦੋ ਸੂਟ ਇੱਕੋ ਜਿਹੇ ਚਾਹੀਦੇ ਹੋਏ, ਉਹ ਵੀ ਚੱਕ ਸਕਦੇ ਨੇ, ਕਿਉਂਕਿ ਹਰ ਥਾਨ ਦੇ ਵਿੱਚ ਦੋ ਦੋ ਸੂਟ ਨੇ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਪ੍ਰਿੰਟ ਬਹੁਤ ਪਿਆਰਾ ਹੈ ਤੇ ਨਾਲ ਰਹੂਗੀ ਇਹ ਵਾਲੀ ਸਲਵਾਰ। ਕਲਰ ਸਹੀ ਆ ਰਿਹਾ?
ਹਾਂ, ਸਹੀ ਹੈ।
ਬਹੁਤ ਸੋਹਣਾ ਕਲਰ ਹੈਗਾ ਔਰ ਬਿਲਕੁਲ ਸਹੀ ਦੇਖ ਰਹੇ ਹੋ ਕਲਰ।
ਇੱਥੇ ਸਹੀ ਹੈ ਬਸ।
ਲਓ ਜੀ, 1050 ਦੇ ਵਿੱਚ ਜਿਹੜਾ ਮਰਜ਼ੀ ਸੂਟ ਚੱਕ ਲਿਓ ਤੁਸੀਂ। ਤੇ ਅਗਲਾ ਕਲਰ ਦਿਖਾਉਣੀ ਹੈ ਤੁਹਾਨੂੰ ਮੈਂ, ਗ੍ਰੇ ਕਲਰ, ਸੋਹਣਾ ਜਿਹਾ ਗ੍ਰੇ ਕਲਰ। ਰੁੜ ਗਿਆ ਸੀ ਥਾਨ। ਆ ਲਓ। ਲਓ ਜੀ, ਇਹ ਹੈਗਾ ਸੋਹਣਾ ਜਿਹਾ ਗ੍ਰੇ ਕਲਰ ਔਰ ਪ੍ਰਿੰਟ ਦੇਖ ਲਓ ਤੁਸੀਂ, ਬਹੁਤ ਪਿਆਰਾ ਜਿਹਾ ਪ੍ਰਿੰਟ ਔਰ ਪਿਆਰਾ ਜਿਹਾ ਕਲਰ, ਠੀਕ ਹੈ। ਤੇ ਨਾਲ ਇਹਦੇ ਰਹੂਗੀ ਇਹ ਵਾਲੀ, ਇਹ ਸਲਵਾਰ ਹੈ? ਨਹੀਂ, ਇਹ ਤਾਂ ਨਹੀਂ, ਆਹ ਵਾਲੀ ਹੈ। ਆ ਲਓ ਜੀ, ਇਹ ਵਾਲੀ ਨਾਲ ਇਹਦੇ ਸਲਵਾਰ ਮਿਲੂਗੀ। ਧਿਆਨ ਰੱਖਿਓ, ਕੋਟਰਾਈਜ਼ ਦੀ ਸਲਵਾਰ ਔਰ ਕੋਟਰਾਈਜ਼ ਦੀ ਸ਼ਰਟ ਬਿਲਕੁਲ ਬੇਫਿਕਰ ਹੋ ਕੇ ਚੱਕ ਲਿਓ, ਕਿਉਂਕਿ ਇਹ ਕੋਟਰਾਈਜ਼ ਬਹੁਤ ਵਧੀਆ ਆਉਣ ਵਾਲੀ ਹੈ ਤੁਹਾਡੇ ਕੋਲੇ। ਈਜ਼ੀਲੀ ਵੀਅਰ ਕਰ ਲਓਗੇ ਜੀ, ਇਸ ਤਰ੍ਹਾਂ ਦੀ ਕੋਟਰਾਈਜ਼ ਹੈਗੀ ਹੈ। 1050 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਹੁਣ ਮੈਂ ਪ੍ਰਿੰਟ ਚੇਂਜ ਕਰਨ ਲੱਗੀ ਹਾਂ। ਆ ਲਓ, ਗ੍ਰੇ ਕਲਰ ਦੇ ਵਿੱਚ ਹੈਗਾ ਔਰ ਇਹ ਹੈਗੀ ਆ ਇਹਦੀ ਸਲਵਾਰ। ਸਲਵਾਰ ਹਰੇਕ ਸ਼ੈਡੋ ਪ੍ਰਿੰਟ ਦੀ ਰਹੂਗੀ, ਜਿਹੜੀ ਮਰਜ਼ੀ, ਜਿਹੜਾ ਵੀ ਸੂਟ ਚੱਕੋਗੇ ਸ਼ੈਡੋ ਪ੍ਰਿੰਟ ਦੀ, ਕਿਉਂਕਿ ਅੱਜ ਕੱਲ੍ਹ ਚੱਲ ਹੀ ਇਸ ਤਰ੍ਹਾਂ ਰਹੀਆਂ ਨੇ। ਲਓ ਜੀ, ਕਲਰ ਬਹੁਤ ਸੋਹਣਾ ਜਿਹਾ ਗ੍ਰੇ ਕਲਰ ਹੈ, ਸੋਹਣਾ ਜਿਹਾ। ਪ੍ਰਾਈਸ ਸਭ ਦਾ 1050 ਰਹੂਗਾ। ਅਗਲਾ ਦੇਖੋ ਸੂਟ, ਆਹ ਲਓ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ ਤੇ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਆਹ ਲਓ। ਲਓ ਜੀ, ਇਹ ਨਾ ਵਾਈਨ ਜਿਹਾ ਕਲਰ ਹੈਗਾ। ਲਓ, ਮਹਿਰੂਨ ਨਹੀਂ ਕਹਿ ਸਕਦੇ, ਵਾਈਨ ਮਹਿਰੂਨ ਕਲਰ ਹੈ ਇਹ। ਆ ਲਓ, ਸਹੀ ਹੈ ਕਲਰ ਬਿਲਕੁਲ। ਕਲਰ ਤੁਸੀਂ ਬਿਲਕੁਲ ਸਹੀ ਦੇਖ ਰਹੇ ਹੋ, ਕੋਈ ਡਾਊਟ ਰੱਖਣ ਦੀ ਲੋੜ ਨਹੀਂ ਹੈਗੀ। ਤੇ ਸਾਡੇ ਕੈਮਰੇ ਤੇ ਤਾਂ ਸਾਨੂੰ ਸਹੀ ਦਿਖ ਰਿਹਾ, ਹੁਣ ਤੁਹਾਡੇ ਕੈਮਰੇ ਤੇ ਜਾ ਕੇ ਕੁਝ ਚੇਂਜ ਹੋ ਜਾਏ ਤਾਂ ਕੁਝ ਪਤਾ ਨਹੀਂ ਲੱਗਦਾ। ਬਹੁਤ ਸੋਹਣੇ ਸੂਟ ਨੇ ਜੀ 1050 ਦੇ ਵਿੱਚ। ਤੇ ਨੈਕਸਟ ਹੈ, ਹੁਣ ਮੈਂ ਤੁਹਾਨੂੰ ਅਗਲਾ ਪ੍ਰਿੰਟ ਹੈ ਜਿਹੜਾ ਉਹ ਸਟਾਰਟ ਕਰਨ ਲੱਗੀ ਹਾਂ। ਇਹ ਥੋੜੇ ਜਿਹੇ ਮੋਟੇ ਪ੍ਰਿੰਟ ਦੇ ਵਿੱਚ ਆਉਣਗੇ ਸੂਟ। ਆ ਲਓ, ਬਹੁਤ ਹੀ ਜ਼ਿਆਦਾ ਪਿਆਰੇ, ਬਹੁਤ ਜ਼ਿਆਦਾ ਸੋਹਣੇ ਸਾਰੇ ਸੂਟ ਇਹ ਕੋਟਰਾਈਜ਼ ਦੇ ਵਿੱਚ ਹੀ ਮਿਲਣਗੇ ਤੁਹਾਨੂੰ। ਅੱਜ ਆਪਾਂ ਸਾਰੇ ਕੋਟਰਾਈਜ਼ ਦੇ ਲੈ ਕੇ ਆਏ ਹਾਂ। ਆ ਲਓ, ਇਹ ਵਾਲੀ ਸਲਵਾਰ ਰਹੂਗੀ। ਤੇ ਸਲਵਾਰ ਦੇਖੋ, ਸਲਵਾਰ ਦੇ ਉੱਪਰ ਆ ਦੇਖੋ ਉੱਭਰਵੇਂ ਜਿਹੇ ਪ੍ਰਿੰਟ ਹੈ। ਜਿਹੜਾ ਆਹ ਫੁੱਲ ਜਿਹੇ ਹੈਗੇ ਨੇ ਵੱਡੇ ਵੱਡੇ, ਥੋੜਾ ਉੱਭਰਵੇਂ ਨੇ ਇਹ, ਥੋੜਾ ਲਾਈਟ ਕਲਰ ਹੈ, ਸੋਹਣਾ ਲੱਗ ਰਿਹਾ ਬਹੁਤ ਜ਼ਿਆਦਾ। ਆ ਲਓ, ਬਹੁਤ ਸੋਹਣਾ ਲੱਗਣਾ ਸੂਟ ਇਹ ਬਣ ਕੇ, ਬਹੁਤ ਪਿਆਰਾ। ਠੀਕ ਹੈ ਜੀ, ਤੇ ਪ੍ਰਾਈਸ 1050 ਰਹੂਗੀ ਸਾਰਿਆਂ ਦੀ।
ਇਹ ਲਓ ਜੀ, ਆ ਲਓ ਜੀ ਸਲਵਾਰ ਇਹਦੀ, ਆਹ ਲਓ। ਠੀਕ ਹੈ, ਬਿਲਕੁਲ ਸਹੀ ਦੇਖ ਰਹੇ ਹੋ ਔਰ ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ, ਇਹ ਪੈਟਰੋਲ ਕਲਰ ਹੈ ਇਹ। ਨੈਕਸਟ ਦੇਖੋ, ਆ ਲਓ ਜੀ, ਲਓ, ਤੇ ਇਹ ਹੈਗੀ ਹੈ ਇਹਦੇ ਤੇ ਇਹਦੇ ਨਾਲ ਸਲਵਾਰ। ਬਹੁਤ ਪਿਆਰੇ ਕਲਰ ਤੇ ਬਹੁਤ ਪਿਆਰੇ ਜਿਹੇ ਸੂਟ। ਆ ਲਓ, ਪ੍ਰਾਈਸ 1050।